ਆ ਮੈਂ ਕੀ ਦੇਖ ਲਿਆ? ਆ ਮੈਂ ਕੀ ਦੇਖ ਲਿਆ ਸਵੇਰੇ ਸਵੇਰੇ? ਇਹਨਾਂ ਦੀ ਭੈਣ ਨੂੰ ਆ ਪੋਜ ਦੇਖੋ ਇਹਨਾਂ ਨੇ ਕਿੱਦਾਂ ਦਾ ਬਣਾਇਆ।
ਦੁਸਾਂਝਾਂ ਆਲ਼ੇ ਨੇ ਕੀਤੀ ਵੱਖਰੇ ਅੰਦਾਜ਼ 'ਚ vlogging, ਵੇਖ ਕੇ ਤੁਹਾਡੇ ਵੀ ਢਿੱਡੀਂ ਪੈ ਜਾਣਗੀਆਂ ਪੀੜਾਂ।
ਬਸ ਪਾਣੀ ਦਾ ਝਰਨਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ। ਮੈਂ ਮੂੰਹ ਕੀਤਾ ਸੱਜੇ, ਫੇਰ ਕੀਤਾ ਖੱਬੇ। ਆਹ ਇੱਕ ਬਚਿੱਤਰ ਜਿਹੀ ਚੀਜ਼ ਮੈਨੂੰ ਦਿਖੀ। ਪੰਜਾਬੀਆਂ ਦੇ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ ਟੋਕ ਕੇ, ਠੀਕ ਹੈ, ਇਹ ਮਜ਼ਬੂਤ ਹੈ, ਠੀਕ ਹੈ। ਸਟੇਜ ਦੇਖ ਕੇ ਮੈਂ ਭਾਵੁਕ ਹੋ ਗਿਆ, ਕੰਨਾਂ ਨੂੰ ਹੱਥ ਲਾਏ, ਮੈਂ ਦੋ ਚਾਰ ਗਾਣੇ ਦੇ ਪੋਜ ਦਿੱਤੇ। ਆਹ ਮੈਨੂੰ ਸ਼ੇਰ ਦਿਖ ਗਿਆ। ਮੈਨੂੰ ਜਿੱਥੇ ਵੀ ਸ਼ੇਰ ਦਿਖੇ ਮੈਂ ਫਿਰ ਚੜ੍ਹ ਜਾਂਦਾ ਹੁੰਨਾ। ਆਹ ਹਾਲੇ ਵੀ ਅਸੀਂ ਪੋਚ ਖੜੇ ਨੇ, ਇਹਨਾਂ ਦੇ ਚਿੱਤੜਾਂ ਤੇ ਪੈਣੀਆਂ ਬਣਦੀਆਂ ਨੇ।
ਪੰਜਾਬੀ ਇੰਡਸਟਰੀ ਦੇ ਐਕਟਰ ਸਿੰਗਰ ਦਿਲਜੀਤ ਦੋਸਾਂਝ, ਜੋ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਰਹਿੰਦੇ ਨੇ ਤੇ ਸਾਨੂੰ ਅਕਸਰ ਉਹਨਾਂ ਦੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਨਾਲ ਜੁੜੀ ਅਪਡੇਟਸ ਮਿਲਦੀਆਂ ਰਹਿੰਦੀਆਂ ਨੇ। ਇਸ ਦੇ ਨਾਲ ਹੀ ਦਿਲਜੀਤ ਦੋਸਾਂਝ ਦਾ ਇੱਕ ਵੱਖਰਾ ਅੰਦਾਜ਼ ਉਦੋਂ ਵੇਖਣ ਨੂੰ ਮਿਲਦਾ ਹੈ ਜਦੋਂ ਦਿਲਜੀਤ ਦੋਸਾਂਝ ਆਪਣੇ ਪੂਰੇ ਦਿਨ ਦੀ vlogging ਆਪਣੇ ਫੈਨਸ ਨਾਲ ਸਾਂਝਾ ਕਰਦੇ ਆ, ਤੇ ਉਸ vlogging ਦੇ ਵਿੱਚ ਕਦੇ ਸਾਨੂੰ ਉਹਨਾਂ ਦੇ ਕੋਲੋਂ ਬਹੁਤ ਸਾਰੀਆਂ ਹੈਲਥ ਟਿਪਸ ਮਿਲਦੀਆਂ ਨੇ, ਕਦੇ ਦਿਨ ਕਿੱਦਾਂ ਸਪੈਂਡ ਕਰਨਾ ਚਾਹੀਦਾ ਉਸ ਦੇ ਬਾਰੇ ਜਾਣਕਾਰੀ ਮਿਲਦੀ ਹੈ, ਤੇ ਦਿਲਜੀਤ ਦੋਸਾਂਝ ਆਪਣੀ ਲਾਈਫ ਦੇ ਵਿੱਚ ਕੀ ਕੁਝ ਕਰਦੇ ਨੇ ਉਸ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਦਾ ਹੈ। ਤੇ ਹਾਲ ਹੀ ਦੇ ਵਿੱਚ ਵੀ ਦਿਲਜੀਤ ਦੋਸਾਂਝ ਨੇ ਇੱਕ ਵਲੌਗ ਜੋ ਸੀਗਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਸ਼ੇਅਰ ਕੀਤਾ। ਇਸ ਵਲੌਗ ਨੂੰ ਫੈਨਸ ਤਾਂ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਕਿਉਂਕਿ ਇਸ ਦੇ ਵਿੱਚ ਦਿਲਜੀਤ ਦੋਸਾਂਝ ਦੀ ਇੱਕ ਵੱਖਰੇ ਤਰੀਕੇ ਨਾਲ ਵਲੌਗਿੰਗ ਨਜ਼ਰ ਆ ਰਹੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਵੀ ਉਹ ਦਿਖਾ ਰਹੇ ਨੇ। ਤਾਂ ਦੱਸ ਦਵਾਂ ਕਿ ਵਲੌਗਿੰਗ ਜਦੋਂ ਕੀਤੀ ਸੀਗੀ ਤਾਂ ਉਹਨਾਂ ਦਾ ਬਰਥਡੇ ਸੀਗਾ ਤੇ ਹਾਲ ਹੀ ਦੇ ਵਿੱਚ ਦੁਸਾਂਝਾਂ ਆਲ਼ੇ ਨੇ ਇਸ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤਾ ਹੈ। ਸੋ ਇਸ ਵਲੌਗਿੰਗ 'ਚ ਕੀ ਕੁਝ ਹੈ ਖਾਸ, ਆਓ ਇੱਕ ਨਜ਼ਰ ਮਾਰਦੇ ਹਾਂ।
ਆ ਮੈਂ ਕੀ ਦੇਖ ਲਿਆ? ਆ ਮੈਂ ਕੀ ਦੇਖ ਲਿਆ ਸਵੇਰੇ ਸਵੇਰੇ? ਇਹਨਾਂ ਦੀ ਭੈਣ ਨੂੰ ਆ ਪੋਜ ਦੇਖੋ ਇਹਨਾਂ ਨੇ ਕਿੱਦਾਂ ਦਾ ਬਣਾਇਆ। ਖੈਰ ਛੱਡੋ, ਮੇਰਾ ਬਰਥਡੇ ਆ, ਮੈਂ ਸੋਚਿਆ ਅੱਜ ਮੈਂ ਲਾਇਬ੍ਰੇਰੀ ਜਾਵਾਂਗਾ। ਮੈਨੂੰ ਬੜੀ ਪਿਆਰੀ ਕਿਤਾਬ ਮਿਲੀ ਫਿਲਮ ਦੀ, ਮੈਨੂੰ ਲੱਗਾ ਮੇਰੇ ਲਈ ਲਿਖੀ ਗਈ ਹੈ। ਮੈਂ ਥੁੱਕ ਲਾਇਆ ਤੇ ਪਹਿਲਾ ਪੰਨਾ ਪਲਟਿਆ, ਮੈਂ ਫਿਰ ਦੂਜਾ ਪੰਨਾ ਪਲਟਿਆ। ਦੁਰ ਫਿੱਟੇ ਮੂੰਹ, ਇਹਦੇ ਵਿੱਚ ਕੋਈ ਫੋਟੋ ਨਹੀਂ ਸੀ ਤੇ ਫੋਟੋ ਬਿਨਾਂ ਕਿਤਾਬ ਮੈਨੂੰ ਸਮਝ ਨਹੀਂ ਆਉਂਦੀ। ਇਹ ਕਿਤਾਬ ਮੇਰੇ ਲਈ ਨਹੀਂ ਹੈ। ਹਰ ਕਿਤਾਬ ਤੁਹਾਡੇ ਲਈ ਨਹੀਂ ਹੁੰਦੀ। ਮੈਂ ਬੋਰ ਹੋ ਗਿਆ ਇੱਥੇ। ਫਿਰ ਮੈਂ ਦੇਖਿਆ ਟੀਵੀ ਹੈ, ਹਾਂ ਟੀਵੀ ਮੂਹਰੇ ਮੈਂ ਬਹਿ ਸਕਦਾ ਹਾਂ। ਓ ਮਾਈ ਗॉड, ਮੈਨੂੰ ਰਸਾਲਾ ਮਿਲ ਗਿਆ। ਰਸਾਲੇ ਵਿੱਚ ਬਹੁਤ ਸਾਰੀਆਂ ਫੋਟੋਆਂ, ਮੈਂ ਖੁਸ਼ ਹੋ ਗਿਆ। ਬਸ ਇੰਨੇ 'ਚ ਮੈਨੂੰ ਪਤਾ ਲੱਗਿਆ ਕਿ ਲਾਇਬ੍ਰੇਰੀ ਮੇਰੇ ਲਈ ਨਹੀਂ ਬਣੀ। ਬਸ ਪਾਣੀ ਦਾ ਝਰਨਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ। ਮੈਂ ਮੂੰਹ ਕੀਤਾ ਸੱਜੇ, ਫੇਰ ਕੀਤਾ ਖੱਬੇ। ਆਹ ਇੱਕ ਬਚਿੱਤਰ ਜਿਹੀ ਚੀਜ਼ ਮੈਨੂੰ ਦਿਖੀ। ਪੰਜਾਬੀਆਂ ਦੇ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ ਟੋਕ ਕੇ, ਠੀਕ ਹੈ, ਇਹ ਮਜ਼ਬੂਤ ਹੈ, ਠੀਕ ਹੈ। ਆਹ ਲਿਖਿਆ ਹੋਇਆ ਸੀ ਕਿ ਇੱਥੇ ਕੁਆਇਟ ਰਹਿਣਾ ਹੈ। <laughs> ਮੈਨੂੰ ਪੜ੍ਹ ਕੇ ਬੜਾ ਹਾਸਾ ਆਇਆ। ਆਹ ਗੋਰਿਆਂ ਨੇ ਕੁਆਇਟ ਤਾਂ ਆਪ ਹੀ ਰਹਿਣਾ, ਬੰਦਾ ਹੀ ਕੋਈ ਨਹੀਂ ਇੱਥੇ। ਮੈਂ ਯਾਰ ਬੜਾ ਮੈਨੂੰ ਕੁਆਇਟ ਲੱਗਾ। ਮੈਂ ਕਿਹਾ ਚੱਲ ਦੋ ਮਿੰਟ ਬਹਿੰਦੇ ਆ, ਥੋੜ੍ਹਾ ਜਿਹਾ ਨਿਆਰਾ ਲੈਂਦੇ ਆ। ਪਰ ਮੈਂ ਕਿੰਨੇ ਕੁ ਚਿਰ ਬਹਿ ਸਕਦਾ ਹਾਂ? ਮੈਂ ਬੈਠਾ ਬੈਠਾ ਬੋਰ ਹੋ ਗਿਆ। ਫਿਰ ਮੈਂ ਸੋਚਿਆ ਦਲਜੀਤ ਸਿਆਂ, ਤੂੰ ਇੱਥੇ ਬਹਿਣ ਨਹੀਂ ਆਇਆ ਕਾਕਾ, ਨਿਕਲ ਇੱਥੋਂ। ਫਿਰ ਮੈਨੂੰ ਗਾਰਡਨ ਦਿਖਿਆ। ਆਜੋ, ਆਪਣਾ ਹੀ ਸਮਝੋ, ਆਜੋ ਆਜੋ। ਆਹ ਕੁੱਕੜ ਮੈਨੂੰ ਸਵੇਰੇ ਬਾਂਗਾਂ ਦੇ ਕੇ ਠਾ ਰਿਹਾ ਸੀ। ਇਹ ਮੇਰਾ ਅਲਾਰਮ ਵੀ ਨੇ ਤੇ ਮੇਰਾ ਮੇਨ ਕੋਰਸ ਵੀ ਇਹੀ ਨੇ। ਸਟੇਜ ਦੇਖ ਕੇ ਮੈਂ ਭਾਵੁਕ ਹੋ ਗਿਆ, ਕੰਨਾਂ ਨੂੰ ਹੱਥ ਲਾਏ, ਮੈਂ ਦੋ ਚਾਰ ਗਾਣੇ ਦੇ ਪੋਜ ਦਿੱਤੇ। ਆਹ ਮੈਨੂੰ ਸ਼ੇਰ ਦਿਖ ਗਿਆ। ਮੈਨੂੰ ਜਿੱਥੇ ਵੀ ਸ਼ੇਰ ਦਿਖੇ ਮੈਂ ਫਿਰ ਚੜ੍ਹ ਜਾਂਦਾ ਹੁੰਨਾ। <laughs> ਮੈਂ ਸ਼ੇਰ ਦੀ ਸਵਾਰੀ ਕੀਤੀ, ਦੋ ਚਾਰ ਫੋਟੋਆਂ ਕਰਾਈਆਂ। ਮੈਂ ਕਿਹਾ ਦੇਖੋ ਬਈ, ਇਹ ਸੁੰਦਰ ਪੂਲ ਮੈਨੂੰ ਨਹਾਉਣ ਲਈ ਕੰਪੈਲ ਨਹੀਂ ਕਰ ਸਕਦਾ। ਮੈਂ ਸਿਰਫ ਇੱਕ ਵਾਰੀ ਨਹਾਉਣਾ ਹਾਂ ਸਿਆਲਾਂ ਵਿੱਚ। ਆ ਮੈਨੂੰ ਯੋਗਾ ਰੂਮ ਦਿਖਿਆ। ਯੋਗਾ ਰੂਮ ਬਹੁਤ ਹੀ ਪਿਆਰਾ ਸੀ। ਮੈਂ ਥੋੜ੍ਹਾ ਜਿਹਾ ਸਮਾਂ ਇੱਥੇ ਸਪੈਂਡ ਕੀਤਾ। ਆ ਹਾਲੇ ਵੀ ਅਸੀਂ ਪੋਚ ਖੜੇ ਨੇ, ਇਹਨਾਂ ਦੇ ਚਿੱਤੜਾਂ ਤੇ ਪੈਣੀਆਂ ਬਣਦੀਆਂ ਨੇ।